ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਗੁਰਬਾਣੀ ਦੀ ਜੋ ਲਿਖਤ ਹੈ, ਜੋ ਸਤਿਗੁਰਾਂ ਨੇ ਲਿਖੀ ਹੋਈ ਹੈ, ਜਿਵੇਂ ਜਿਵੇਂ ਅਸੀਂ ਪੜ੍ਹਦੇ ਜਾਂਦੇ ਹਾਂ, ਬਹੁਤ ਸਾਰੇ ਨਿਯਮ ਪੜ੍ਹਦਿਆਂ ਪੜ੍ਹਦਿਆਂ ਸਾਡੇ ਸਾਹਮਣੇ ਆਉਂਦੇ ਹਨ। ਸਭ ਤੋਂ ਵੱਡਾ ਨਿਯਮ ਜਿਹਨੂੰ ਅਸੀਂ ਗੁਰਬਾਣੀ ਵਿਆਕਰਨ ਕਹਿੰਦੇ ਹਾਂ, ਗੁਰਬਾਣੀ ਵਿਆਕਰਨ ਦੇ ਵਿੱਚ ਇੱਕ ਵਚਨ, ਬਹੁਵਚਨ, ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਇਸ ਤਰ੍ਹਾਂ ਇਹਨਾਂ ਸਾਰੀਆਂ ਗੱਲਾਂ ਨੂੰ ਸਮਝਣ ਵਾਸਤੇ ਸਾਨੂੰ ਫਿਰ ਉੱਤਮ ਪੁਰਖ, ਜਿਹਨੂੰ ਅਸੀਂ ਪਹਿਲਾ ਪੁਰਖ ਕਹਿੰਦੇ ਹਾਂ, ਮੱਧਮ ਪੁਰਖ ਦੂਜਾ ਪੁਰਖ, ਅਨਿਆ ਪੁਰਖ ਜਿਹਨੂੰ ਤੀਜਾ ਪੁਰਖ, ਅਤੇ ਫਿਰ ਉਹਦੇ ਵਿੱਚ ਕਿਰਿਆ ਦਾ ਕਿਹੜਾ ਰੂਪ ਹੈ, ਇੱਕ ਵਚਨ ਹੈ, ਬਹੁਵਚਨ ਹੈ, ਇਹ ਸਾਰੇ ਸਾਨੂੰ ਗੁਰਬਾਣੀ ਦੀ ਲਿਖਤ ਦੇ ਵਿੱਚੋਂ ਸਮਝਣ ਵਾਸਤੇ ਮਿਲਦੇ ਹਨ, ਜੋ ਸਤਿਗੁਰਾਂ ਨੇ ਅੰਕਿਤ ਕੀਤੇ ਹੋਏ ਹਨ, ਲਿਖੇ ਹੋਏ ਹਨ। ਗੁਰਬਾਣੀ ਦੀ ਲਿਖਤ ਦੇ ਵਿੱਚ ਇੱਕ ਨਿਯਮ ਐਸਾ ਹੈ ਜੋ ਅੱਜ ਮੈਂ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ, ਔਰ ਉਹ ਜਿਹੜਾ ਨਿਯਮ ਹੈ ਗੁਰਬਾਣੀ ਦੇ ਵਿੱਚ ਬਹੁਤ ਜਗ੍ਹਾ ਸਾਨੂੰ ਪੜ੍ਹਨ ਦੇ ਵਿੱਚ ਆਉਂਦਾ ਹੈ। ਗੁਰਬਾਣੀ ਦੀ ਲਿਖਾਈ ਦੇ ਅੰਦਰ ਇਹ ਨਿਯਮ ਵਰਤਿਆ ਗਿਆ ਹੈ ਕਿ ਸ਼ਬਦ ਨਾਉ ਜੇ ਉਹਨੂੰ ਬਹੁਵਚਨ ਬਣਾਉਣਾ ਹੋਵੇ ਤਾਂ ਉਸਦੇ ਅੰਤ ਦੇ ਵਿੱਚ ਬਿੰਦੀ ਸਮੇਤ ਸਿਹਾ ਬਿਹਾਰੀ ਜਿਹੜੀ ਹੈ ਵਰਤੀ ਜਾਂਦੀ ਹੈ, ਅਤੇ ਫਿਰ ਸ਼ਬਦ ਦੇ ਨਾਲ ਮਿਲ ਕੇ ਜਿਹੜਾ ਹੈ ਜਦੋਂ ਅੱਖਰ ਨਾਲ ਮਿਲਦਾ ਹੈ, ਅੰਤਲੇ ਸ਼ਬਦ ਨੂੰ ਜਦੋਂ ਬਿਹਾਰੀ ਤੇ ਬਿੰਦੀ ਲੱਗੀ ਹੁੰਦੀ ਹੈ ਨਾਉ ਨੂੰ, ਤੋ ਅਰਥ ਜਿਹੜੇ ਨੇ ਉਹਨੇ ਨੇ, ਨੂੰ, ਨਾਲ, ਵਿੱਚ, ਉੱਪਰ, ਦੁਬਾਰਾ, ਜਿਹਨੂੰ ਰਾਹੀਂ ਕਹਿ ਲਈਏ ਆਦਿਕ, ਇਸ ਤਰ੍ਹਾਂ ਅਰਥ ਬਣਦੇ ਨੇ ਜਿੱਥੇ ਕਿਤੇ ਗੁਰਬਾਣੀ ਲਿਖਤ ਦੇ ਵਿੱਚ ਬਹੁਵਚਨ ਰੂਪ ਦੇ ਵਿੱਚ ਬਿਹਾਰੀ ਬਿੰਦੀ ਸਮੇਤ ਨਾਉ ਦੇ ਆਖਰੀ ਅੱਖਰ ਨੂੰ ਹੋਵੇ। ਜਿਵੇਂ ਸ਼ਬਦ ਗੁਰਬਾਣੀ ਵਿੱਚ ਆਉਂਦੇ ਹਨ, ਸਖੀ, ਸਗਲੀ, ਸੌਦੀ, ਗੁਰਸਿੱਖੀ, ਨਾੜੀ, ਇਹ ਗੁਰਬਾਣੀ ਦੇ ਵਿੱਚ ਨੇ ਸਾਰੇ। ਸੱਸਾ ਖੱਖੇ ਬਿਹਾਰੀ ਉੱਪਰ ਬਿੰਦੀ ਸਖੀ, ਸੱਸਾ ਗੱਗਾ ਲੱਲੇ ਬਿਹਾਰੀ ਉੱਪਰ ਬਿੰਦੀ ਸਗਲੀ, ਸੱਸਾ ਊੜੇ ਨਾਲ ਔਂਕੜ ਦੱਦੇ ਬਿਹਾਰੀ ਉੱਪਰ ਬਿੰਦੀ ਸੌਦੀ। ਇਸੇ ਤਰੀਕੇ ਨਾਲ ਗੁਰਸਿੱਖੀ ਖੱਖੇ ਨੂੰ ਬਿਹਾਰੀ ਉੱਪਰ ਬਿੰਦੀ, ਨਾੜੀ ਰਾੜੇ ਨੂੰ ਬਿਹਾਰੀ ਉੱਪਰ ਬਿੰਦੀ। ਅਤੇ ਗੁਰਬਾਣੀ ਦੇ ਵਿੱਚ ਇਹ ਸ਼ਬਦ ਵੀ ਸਾਨੂੰ ਪੜ੍ਹਨ ਵਿੱਚ ਆਉਂਦੇ ਹਨ, ਜਿਨੀ ਸਖੀ ਕੰਤ ਪਛਾਣਿਆ ਹਉ ਤਿਨ ਕੈ ਲਾਗੋਂ ਪਾਏ।
ਜਿਨੀ ਸਖੀ, ਬਹੁਵਚਨ ਹੈ, ਸਖੀਆਂ ਨੇ, ਅਰਥ ਵੀ ਨਾਲ ਬਣੇਗਾ ਨੇ। ਜਿਨੀ ਸਖੀ ਕੰਤ ਪਛਾਣਿਆ, ਜਿਨ੍ਹਾਂ ਸਖੀਆਂ ਨੇ ਪਤੀ ਦੀ ਪਹਿਚਾਣ ਕਰ ਲਈ, ਪਛਾਣ ਲਿਆ। ਹਉ ਤਿਨ ਕੈ ਲਾਗੋਂ ਪਾਏ, ਮੈਂ ਉਹਨਾਂ ਦੀ ਚਰਨੀ ਲੱਗਾ, ਭਾਵ ਉਹਨਾਂ ਦਾ ਇੱਜ਼ਤ ਮਾਣ ਸਤਿਕਾਰ ਇਤਨਾ ਜ਼ਿਆਦਾ ਕਰਾਂ ਕਿ ਉਹਨਾਂ ਦੀ ਚਰਨ ਧੂੜ ਬਣ ਜਾਵਾਂ। ਇਸ ਤਰੀਕੇ ਦੇ ਨਾਲ ਸਗਲੀ ਸੌਦੀ ਤੋਟਾਂ ਆਵੈ। ਸਗਲੀ ਸਾਰੇ, ਸੌਦੀ ਸੌਦਿਆਂ ਨਾਲ, ਸਾਰਿਆਂ ਸੌਦਿਆਂ ਨਾਲ, ਤੋਟਾਂ ਆਵੈ। ਤੋ ਅਰਥ ਇੱਥੇ ਸਗਲੀ ਬਿੰਦੀ ਨਾਲ, ਸੌਦੀ ਬਿੰਦੀ ਨਾਲ ਤੇ ਅਰਥ ਬਣੇਗਾ ਨਾਲ। ਇਸ ਤਰੀਕੇ ਦੇ ਨਾਲ ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾਂ। ਗੁਰਸਿੱਖਾਂ ਨੇ, ਗੁਰਸਿੱਖੀ ਖੱਖੇ ਬਿਹਾਰੀ ਹੈ, ਉੱਪਰ ਬਿੰਦੀ ਹੈ, ਗੁਰ ਸਿੱਖੀ ਤੋ ਗੁਰਸਿੱਖਾਂ ਨੇ ਸੋ ਥਾਨ ਉਹ ਟਿਕਾਣਾ ਲੱਭ ਲਿਆ। ਇਸ ਤਰੀਕੇ ਦੇ ਨਾਲ ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਬਸੈ ਵਿਚਾਰਾ। ਹੱਡ ਮਾਸ ਨਾੜੀਆਂ ਦਾ ਪਿੰਜਰ ਜਿਹਦੇ ਵਿੱਚ ਅੰਸ਼ ਪਰਮਾਤਮਾ ਦਾ ਵਸਦਾ। ਤੋ ਫਿਰ ਇਸ ਤਰੀਕੇ ਦੇ ਨਾਲ ਜਦੋਂ ਨਾੜੀ ਸ਼ਬਦ ਕਹਾਂਗੇ ਤਾਂ ਬਹੁਵਚਨ ਹੋਵੇਗਾ ਨਾੜਾਂ, ਜਿਹਨੂੰ ਅਸੀਂ ਨਾੜਾਂ ਕਹਿ ਲਈਏ। ਇਸੇ ਤਰੀਕੇ ਦੇ ਨਾਲ ਹੋਰ ਸ਼ਬਦ ਨੇ ਗੁਰਬਾਣੀ ਦੇ ਵਿੱਚ, ਠਗੀ, ਬੁੱਧੀ, ਪੱਗੀ, ਕੁੜਈ। ਜਿਵੇਂ ਇਨੀ ਠਗੀ ਜਗ ਠਗਿਆ, ਕਿਨੈ ਨ ਰੱਖੀ ਲਾਜ। ਠਗੀ ਠਗਾਂ ਨੇ, ਠੱਠਾ ਗੱਗੇ ਬਿਹਾਰੀ ਉੱਪਰ ਬਿੰਦੀ, ਬਹੁਵਚਨ ਵੀ ਬਣ ਗਿਆ, ਨਾਲ ਅਰਥ ਬਣ ਗਿਆ ਨੇ। ਪੜੀਐ ਨਾਮ ਸਾਲਾਹ ਹੋਰ ਬੁੱਧੀ ਮਿਥਿਆ। ਇੱਥੇ ਬੁੱਧੀ ਸ਼ਬਦ ਉੱਪਰ ਬਿੰਦੀ, ਧੱਦੇ ਨੂੰ ਬਿਹਾਰੀ ਉੱਪਰ ਬਿੰਦੀ ਲੱਗੀ ਹੋਈ ਹੈ, ਬੁੱਧੀ। ਤੋ ਇਸ ਤਰੀਕੇ ਨਾਲ ਜਾਤ ਨਜਾਤ ਦੇਖ ਮਤ ਭਰਮੋ, ਸੁਕ ਜਨਕ ਪੱਗੀ ਲਗ ਧਿਆਵੈ ਗੋ। ਪੱਗੀ ਚਰਨਾਂ ਨਾਲ, ਪੱਗੀ ਪੱਪਾ ਗੱਗੇ ਬਿਹਾਰੀ ਉੱਪਰ ਬਿੰਦੀ ਪੱਗੀ। ਇਸੇ ਤਰੀਕੇ ਦੇ ਨਾਲ ਹੋਰ ਬਹੁਤੇ ਗੁਰਬਾਣੀ ਦੇ ਵਿੱਚ ਸ਼ਬਦ ਹਨ। ਉਦੋਂ ਸੀ ਘਰੇ ਹੀ ਬੁੱਠੀ ਕੁੜਈ ਰੰਨੀ ਧੰਮੀ, ਕੁੜਈ ਈੜੀ ਬਿਹਾਰੀ ਉੱਪਰ ਬਿੰਦੀ। ਇਸ ਤਰੀਕੇ ਦੇ ਨਾਲ ਜਦੋਂ ਅਸੀਂ ਇਹਨਾਂ ਸ਼ਬਦਾਂ ਨੂੰ ਬਿਹਾਰੀ ਲੱਗਿਆਂ ਨੂੰ ਪੜ੍ਹਾਂਗੇ ਤਾਂ ਬਿੰਦੀ ਲੱਗੀ ਹੋਣੀ ਹੈ, ਔਰ ਨਾ ਹੋਵੇ ਤਾਂ ਬਿੰਦੀ ਲਾ ਕੇ ਪਾਠ ਜੇ ਬਹੁਵਚਨ ਹੋਵੇ ਤਾਂ ਕੀਤਾ ਜਾਣਾ ਹੈ।
ਇਸ ਤਰੀਕੇ ਦੇ ਨਾਲ ਇਹ ਗੁਰਬਾਣੀ ਦੇ ਵਿੱਚ ਨਿਯਮ ਹੈ, ਸਤਿਗੁਰ ਨੇ ਵਰਤਿਆ ਹੋਇਆ ਹੈ। ਜਦੋਂ ਵੀ ਕਿਸੇ ਨਾਉਂ ਨੂੰ ਬਹੁਵਚਨ ਬਣਾਉਣ ਵਾਸਤੇ ਬਿਹਾਰੀ ਵਰਤੀ ਤੇ ਉੱਪਰ ਬਿੰਦੀ ਵਰਤੀ ਹੈ, ਤਾਂ ਉਹਦੇ ਅਰਥ ਜਿਹੜੇ ਨੇ ਉਹ ਸਾਹਮ ਸਾਡੇ ਸਾਹਮਣੇ ਨੇ। ਇਸ ਤਰ੍ਹਾਂ ਨੇ ਨੇ, ਨੂੰ, ਨਾਲ, ਵਿੱਚ, ਉੱਪਰ, ਰਾਹੀਂ, ਦੁਆਰਾ, ਇਸ ਤਰ੍ਹਾਂ ਅਰਥ ਬਣਨਗੇ। ਸੋ ਇਹ ਜਿਹੜਾ ਨਿਯਮ ਹੈ ਗੁਰਬਾਣੀ ਦੇ ਵਿੱਚ ਹੈ। ਸੋ ਗੁਰਬਾਣੀ ਦੇ ਵਿੱਚ ਇਹਨਾਂ ਨਿਯਮਾਂ ਨੂੰ ਸਮਝਣ ਵਾਸਤੇ ਅੱਗੇ ਅਸੀਂ ਵਾਰੋ ਵਾਰੀ ਨਾਲ ਦੀ ਨਾਲ ਇਸ ਤਰ੍ਹਾਂ ਇਕੱਲਾ ਇਕੱਲਾ ਸ਼ਬਦ ਜਿਹੜਾ ਹੈ ਉਹਨੂੰ ਦੇਖਦੇ ਜਾਵਾਂਗੇ। ਜਿਵੇਂ ਅੱਖੀਂ ਸ਼ਬਦ ਹੈ, ਸਖੀਂ ਸ਼ਬਦ ਹੈ, ਕਿੱਥੇ ਕਿੱਥੇ ਵਰਤਿਆ ਗਿਆ, ਉਹ ਅਲੱਗ-ਅਲੱਗ ਪੰਕਤੀਆਂ ਸਾਂਝੀਆਂ ਕਰਾਂਗੇ ਜੀ। ਸੋ ਆਓ ਗੁਰਬਾਣੀ ਵੀਚਾਰੀਏ। YouTube ਦਾ ਜੋ ਇਹ ਚੈਨਲ ਹੈ, ਇਸ ਨੂੰ ਜਿਹੜਾ ਹੈ ਸਬਸਕ੍ਰਾਈਬ ਕਰੋ, ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜੋ ਇਹ ਗੁਰਬਾਣੀ ਦੀ ਸਮਝ ਜਾਂ ਗੁਰਬਾਣੀ ਨੂੰ ਸਮਝਣ ਵਾਸਤੇ ਗੁਰਬਾਣੀ ਦੇ ਵਿੱਚੋਂ ਜਿਹੜੇ ਨਿਯਮ ਅਸੀਂ ਸਮਝਣੇ ਨੇ, ਉਹ ਹੋਰ ਵੀ ਸੰਗਤਾਂ ਨੂੰ ਇਸ ਤਰ੍ਹਾਂ ਜਿਹੜੇ ਹੈ ਉਹ ਸਮਝ ਆ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।